ਦੋਸਤੋ, ਇਨਸਾਨੀ ਜ਼ਿੰਦਗੀ ਇੱਕ ਅਜਿਹਾ ਸਫ਼ਰ ਹੈ ਜਿੱਥੇ ਹਰ ਰੋਜ਼ ਨਵੀਆਂ ਸਥਿਤੀਆਂ, ਨਵੀਆਂ ਕਸੌਟੀਆਂ ਸਾਡੇ ਸਾਹਮਣੇ ਆ ਖੜਦੀਆਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਆਪਣੇ ਦੁੱਖ ਦਰਦ, ਸੋਚਾਂ ਤੇ ਭੇਦ ਹੋਰਾਂ ਨਾਲ ਸਾਂਝੇ ਕਰ ਲਈਏ ਤਾਂ ਸ਼ਾਇਦ ਮਨ ਹੌਲਾ ਹੋ ਜਾਵੇ, ਪਰ ਕੀ ਇਹ ਹਮੇਸ਼ਾ ਸਹੀ ਹੁੰਦਾ? ਸਵਾਲ ਇਹ ਨਹੀਂ ਕਿ ਅਸੀਂ ਕੀ ਕਹਿੰਦੇ ਹਾਂ, ਅਸਲ ਸਵਾਲ ਇਹ ਹੈ ਕਿ ਕਿੱਥੇ, ਕਿੰਨਾ ਤੇ ਕਿਸ ਨੂੰ ਕਹਿੰਦੇ ਹਾਂ। ਕਿਉਂਕਿ ਹਰ ਸੁਣਨ ਵਾਲਾ ਦੋਸਤ ਨਹੀਂ ਹੁੰਦਾ ਤੇ ਹਰ ਮੁਸਕਰਾਹਟ ਦੇ ਪਿੱਛੇ ਹਮਦਰਦੀ ਨਹੀਂ ਹੁੰਦੀ। ਇਹ ਦੁਨੀਆ ਇੱਕ ਅਜਿਹੀ ਪਾਠਸ਼ਾਲਾ ਹੈ ਜਿੱਥੇ ਸਾਡੀਆਂ ਗਲਤੀਆਂ, ਸਾਡੀਆਂ ਕਮਜ਼ੋਰੀਆਂ ਤੇ ਸਾਡੇ ਬੋਲੇ ਸ਼ਬਦ ਹੀ ਸਾਡੇ ਇਮਤਿਹਾਨ ਬਣ ਜਾਂਦੇ ਨੇ। ਕਈ ਵਾਰ ਬਿਨਾਂ ਸੋਚੇ ਸਮਝੇ ਕਿਹਾ ਗਿਆ ਇੱਕ ਸ਼ਬਦ ਹੀ ਜ਼ਿੰਦਗੀ ਦਾ ਰੁੱਖ ਬਦਲ ਦਿੰਦਾ। ਦੋਸਤੋ, ਅਸਲ ਸਮਝਦਾਰੀ ਇਸ ਗੱਲ ਵਿੱਚ ਹੈ ਕਿ ਅਸੀਂ ਆਪਣੇ ਮਨ ਦੇ ਹਰ ਰਾਜ਼ ਨੂੰ ਬਾਹਰ ਨਾ ਖੋਲ੍ਹੀਏ। ਜ਼ਿੰਦਗੀ ਵਿੱਚ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਜੋ ਅੰਦਰ ਹੀ ਅੰਦਰ ਸਾਡੀ ਤਾਕਤ ਬਣਦੀਆਂ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਮਹਾਨ ਆਚਾਰਿਆ ਚਾਣਕਿਆ ਦੇ ਉਹ ਅਮੋਲਕ ਵਿਚਾਰ ਜਾਣਾਂਗੇ ਜਿਹੜੇ ਉਹਨਾਂ ਨੇ ਆਪਣੇ ਚੇਲਿਆਂ ਨੂੰ ਸੌਂਪੇ। ਚਾਣਕਿਆ, ਜਿਨ੍ਹਾਂ ਦੀ ਬੁੱਧੀਮਤਾ ਤੇ ਨੀਤੀਆਂ ਨੇ ਚੰਦਰਗੁਪਤ ਵਰਗੇ ਰਾਜੇ ਤਿਆਰ ਕੀਤੇ, ਉਹ ਸੱਤ ਗੱਲਾਂ ਬਿਆਨ ਕਰਦੇ ਨੇ ਜੋ ਮਨੁੱਖ ਨੂੰ ਕੇਵਲ ਸੁਰੱਖਿਅਤ ਹੀ ਨਹੀਂ ਬਲਕਿ ਅਡੋਲ, ਅਟਲ ਤੇ ਕਦੇ ਨਾ ਹਾਰਨ ਵਾਲਾ ਬਣਾ ਦਿੰਦੀਆਂ ਨੇ। ਇਹ ਸੱਤ ਨੀਤੀਆਂ ਜੇਕਰ ਤੁਸੀਂ ਆਪਣੇ ਜੀਵਨ ਵਿੱਚ ਅਪਣਾ ਲਈਆਂ ਤਾਂ ਦੁਨੀਆ ਦੀ ਕੋਈ ਵੀ ਚਾਲ ਤੁਹਾਨੂੰ ਅੰਦਰੋਂ ਤੋੜ ਨਹੀਂ ਸਕਦੀ। ਸੋ ਜੇਕਰ ਨਵੇਂ ਆਏ ਹੋ ਤਾਂ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ Punjabi Alfaaz channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਸ਼ੁਰੂ ਕਰਦੇ ਹਾਂ। ਇੱਕ ਦਿਨ ਆਚਾਰਿਆ ਚਾਣਕਿਆ ਟਹਿਲਦੇ ਟਹਿਲਦੇ ਇੱਕ ਨਦੀ ਦੇ ਕਿਨਾਰੇ ਬੈਠੇ। ਕੋਲ ਹੀ ਉਹਨਾਂ ਦਾ ਚੇਲਾ ਚੰਦਰਗੁਪਤ ਬੈਠਾ ਸੀ, ਸ਼ਾਂਤ ਪਰ ਥੋੜਾ ਉਲਝਿਆ ਹੋਇਆ। ਚਾਣਕਿਆ ਨੇ ਪੁੱਛਿਆ, ਕੀ ਸੋਚ ਰਿਹਾ ਹੈ ਪੁੱਤਰ? ਚੰਦਰਗੁਪਤ ਬੋਲਿਆ, ਗੁਰੂਦੇਵ, ਕੀ ਹਰ ਗੱਲ ਦਿਲ ਵਿੱਚ ਰੱਖਣਾ ਠੀਕ ਹੁੰਦਾ ਹੈ? ਕਈ ਵਾਰ ਲੱਗਦਾ ਕਿ ਜੇ ਸਭ ਕੁਝ ਕਹਿ ਦਿਆਂ ਤਾਂ ਹਲਕਾ ਹੋ ਜਾਵਾਂ। ਚਾਣਕਿਆ ਮੁਸਕਰਾਏ ਤੇ ਬੋਲੇ, ਪੁੱਤਰ, ਇਹੀ ਸੋਚ ਸਭ ਤੋਂ ਵੱਡਾ ਧੋਖਾ ਹੈ। ਇਹ ਦੁਨੀਆ ਉਹਨਾਂ ਲੋਕਾਂ ਨੂੰ ਸਭ ਤੋਂ ਵੱਧ ਤੋੜਦੀ ਹੈ ਜੋ ਦਿਲ ਸਾਫ਼ ਰੱਖਦੇ ਨੇ ਪਰ ਜ਼ੁਬਾਨ ਢਿੱਲੀ, ਜੋ ਹਰ ਗੱਲ, ਹਰ ਭਾਵਨਾ, ਹਰ ਯੋਜਨਾ, ਹਰ ਦੁੱਖ ਬਿਨਾਂ ਸੋਚੇ ਸਮਝੇ ਸਾਹਮਣੇ ਵਾਲੇ ਨੂੰ ਦੱਸ ਦਿੰਦੇ ਨੇ। ਯਾਦ ਰੱਖੋ, ਜਿਵੇਂ ਤਿਜੋਰੀ ਵਿੱਚ ਧਨ ਬੰਦ ਰਹਿੰਦਾ ਹੈ, ਉਸੇ ਤਰ੍ਹਾਂ ਕੁਝ ਗੱਲਾਂ ਦਿਲ ਵਿੱਚ ਰੱਖਣੀਆਂ ਹੀ ਸਮਝਦਾਰੀ ਹੁੰਦੀ ਹੈ, ਤਾਂ ਜੀਵਨ ਸਫਲ ਹੋ ਜਾਂਦਾ ਹੈ। ਬੋਲਣਾ ਹਰ ਕੋਈ ਜਾਣਦਾ ਹੈ, ਪਰ ਚੁੱਪ ਰਹਿਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਇਹ ਇੱਕ ਕਲਾ ਹੈ ਤੇ ਜੋ ਇਸ ਕਲਾ ਵਿੱਚ ਮਾਹਰ ਹੋ ਜਾਵੇ, ਦੁਨੀਆ ਉਸ ਦਾ ਕੁਝ ਨਹੀਂ ਵਿਗਾੜ ਸਕਦੀ। ਚਾਣਕਿਆ ਨੇ ਡੂੰਘਾ ਸਾਹ ਲੈਂਦਿਆਂ ਆਸ਼ਰਮ ਵਿੱਚ ਬਾਕੀ ਬੈਠੇ ਚੇਲਿਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਅੱਜ ਮੈਂ ਤੁਹਾਨੂੰ ਉਹ ਸੱਤ ਗੱਲਾਂ ਦੱਸਾਂਗਾ ਜਿਹੜੀਆਂ ਚਾਹੇ ਕੋਈ ਕਿੰਨਾ ਵੀ ਆਪਣਾ ਹੋਵੇ, ਕਦੇ ਵੀ ਕਿਸੇ ਨੂੰ ਨਹੀਂ ਦੱਸਣੀਆਂ ਚਾਹੀਦੀਆਂ, ਕਿਉਂਕਿ ਜੇਕਰ ਇਹ ਗੱਲਾਂ ਬਾਹਰ ਆ ਗਈਆਂ ਤਾਂ ਦੁਨੀਆ ਤੁਹਾਨੂੰ ਤੁਹਾਡੇ ਹੀ ਸ਼ਬਦਾਂ ਨਾਲ ਹਰਾ ਦੇਵੇਗੀ। ਤਾਂ ਚਲੋ ਮੈਂ ਤੁਹਾਨੂੰ ਦੱਸਦਾ ਉਹ ਸੱਤ ਗੁਪਤ ਗੱਲਾਂ ਜਿਨ੍ਹਾਂ ਨੂੰ ਜੇਕਰ ਤੁਸੀਂ ਲੁਕੋ ਲਿਆ ਤਾਂ ਜ਼ਿੰਦਗੀ ਵਿੱਚ ਪਰੇਸ਼ਾਨੀ ਦੂਰ-ਦੂਰ ਤੱਕ ਭਟਕਦੀ ਵੀ ਨਜ਼ਰ ਨਹੀਂ ਆਵੇਗੀ। ਪਹਿਲੀ ਗੱਲ, ਘਰ ਪਰਿਵਾਰ ਦੀਆਂ ਸਮੱਸਿਆਵਾਂ ਕਿਸੇ ਨੂੰ ਨਾ ਦੱਸੋ। ਚਾਣਕਿਆ ਨੇ ਕਿਹਾ, ਜੀਵਨ ਦੀ ਸਭ ਤੋਂ ਪਹਿਲੀ ਨੀਤੀ ਇਹੀ ਹੈ ਕਿ ਆਪਣੇ ਘਰ ਦੀਆਂ ਪਰੇਸ਼ਾਨੀਆਂ ਕਦੇ ਵੀ ਬਾਹਰ ਵਾਲਿਆਂ ਨੂੰ ਨਾ ਦੱਸੋ। ਚਾਹੇ ਕੋਈ ਝਗੜਾ ਹੋਵੇ, ਮਤਭੇਦ ਹੋਵੇ ਜਾਂ ਕੋਈ ਨਿੱਜੀ ਤਕਲੀਫ, ਉਸ ਨੂੰ ਘਰ ਦੇ ਬਾਹਰ ਜ਼ਾਹਰ ਨਾ ਕਰੋ। ਇਹ ਸੁਣ ਕੇ ਇੱਕ ਚੇਲਾ ਬੋਲਿਆ, ਗੁਰੂਦੇਵ, ਮੇਰੇ ਘਰ ਵਿੱਚ ਝਗੜਾ ਹੋ ਗਿਆ। ਮੇਰੇ ਪਿਤਾ ਜੀ ਮਾਂ ਨਾਲ ਝਗੜ ਰਹੇ ਸੀ ਤੇ ਮੇਰਾ ਭਰਾ ਗੁੱਸੇ ਵਿੱਚ ਘਰ ਛੱਡ ਕੇ ਚਲਾ ਗਿਆ। ਮੈਂ ਇਹ ਗੱਲ ਆਪਣੇ ਦੋਸਤਾਂ ਨੂੰ ਦੱਸ ਦਿੱਤੀ। ਤਾਂ ਚਾਣਕਿਆ ਨੇ ਕਿਹਾ, ਪੁੱਤਰ, ਜਦੋਂ ਤੁਸੀਂ ਆਪਣੇ ਘਰ ਦੀਆਂ ਦਰਾਰਾਂ ਬਾਹਰ ਦਿਖਾਉਂਦੇ ਹੋ ਤਾਂ ਲੋਕ ਉਹਨਾਂ ਨੂੰ ਜੋੜਦੇ ਨਹੀਂ, ਬਲਕਿ ਹੋਰ ਵੱਧ ਫਾੜਨ ਲੱਗ ਜਾਂਦੇ ਨੇ। ਲੋਕ ਦਇਆ ਨਹੀਂ ਕਰਨਾ ਚਾਹੁੰਦੇ। ਫਿਰ ਉਹਨਾਂ ਨੇ ਇੱਕ ਕਹਾਣੀ ਸੁਣਾਈ। ਇੱਕ ਪਿੰਡ ਵਿੱਚ ਦੋ ਭਰਾ ਰੋਜ਼ ਝਗੜਦੇ ਸੀ। ਇੱਕ ਦਿਨ ਵੱਡੇ ਭਰਾ ਨੇ ਪੰਚਾਇਤ ਵਿੱਚ ਛੋਟੇ ਭਰਾ ਦੀ ਬੁਰਾਈ ਕਰ ਦਿੱਤੀ। ਨਤੀਜਾ ਇਹ ਹੋਇਆ ਕਿ ਸਾਰੇ ਪਰਿਵਾਰ ਦੀ ਇੱਜ਼ਤ ਮਿੱਟੀ ਵਿੱਚ ਮਿਲ ਗਈ। ਲੋਕ ਬੱਚਿਆਂ ਤੋਂ ਵੀ ਦੂਰੀ ਬਣਾਉਣ ਲੱਗੇ। ਘਰ ਦੀ ਗੱਲ ਬਾਹਰ ਨਿਕਲਦਿਆਂ ਹੀ ਰਿਸ਼ਤਿਆਂ ਦੀ ਮਰਿਆਦਾ ਭਸਮ ਹੋ ਜਾਂਦੀ ਹੈ, ਭਰੋਸਾ ਟੁੱਟ ਜਾਂਦਾ ਹੈ ਤੇ ਲੋਕ ਤੁਹਾਡੇ ਦੁੱਖ ਨੂੰ ਹਥਿਆਰ ਬਣਾ ਲੈਂਦੇ ਨੇ। ਚਾਣਕਿਆ ਬੋਲੇ, ਘਰ ਦਾ ਝਗੜਾ ਜੇ ਬਾਹਰ ਗਿਆ ਤਾਂ ਉਹ ਘਰ ਦੀ ਨੀਂਹ ਹਿਲਾ ਦਿੰਦਾ ਹੈ। ਸਬੰਧ ਜੇਕਰ ਬਾਹਰੀ ਨਿਗਾਹ ਵਿੱਚ ਆ ਜਾਣ ਤਾਂ ਉਹਨਾਂ ਦਾ ਮਾਣ ਮਿਟ ਜਾਂਦਾ ਹੈ। ਇਸ ਲਈ ਚਾਹੇ ਹਾਲਾਤ ਕਿੰਨੇ ਵੀ ਖਰਾਬ ਹੋਣ, ਆਪਣੇ ਘਰ ਦੀਆਂ ਗੱਲਾਂ ਸਿਰਫ ਆਪਣਿਆਂ ਤੱਕ ਹੀ ਸੀਮਿਤ ਰੱਖੋ, ਕਿਉਂਕਿ ਦੁਨੀਆ ਕਦੇ ਜ਼ਖਮਾਂ ਉੱਪਰ ਮਲਮ ਨਹੀਂ ਲਗਾਉਂਦੀ, ਬਲਕਿ ਨਮਕ ਹੀ ਛਿੜਕਦੀ ਹੈ। ਦੂਜੀ ਗੱਲ, ਆਪਣੀ ਕਮਾਈ ਜਾਂ ਧਨ ਦਾ ਖੁਲਾਸਾ ਕਦੇ ਨਾ ਕਰੋ। ਚਾਣਕਿਆ ਨੇ ਕਿਹਾ, ਦੂਜੀ ਤੇ ਬਹੁਤ ਮਹੱਤਵਪੂਰਨ ਨੀਤੀ ਇਹ ਹੈ ਕਿ ਆਪਣੀ ਆਮਦਨ, ਆਪਣੀ ਸੰਪਤੀ ਜਾਂ ਜੋ ਕੁਝ ਵੀ ਤੁਸੀਂ ਕਮਾਇਆ ਹੈ, ਉਸ ਦਾ ਬਖਾਨ ਕਦੇ ਵੀ ਕਿਸੇ ਨਾਲ ਨਾ ਕਰੋ। ਇੱਕ ਵਾਰ ਦੀ ਗੱਲ ਹੈ, ਕਿਸੇ ਰਾਜ ਦੇ ਇੱਕ ਰਾਜੇ ਨੇ ਆਪਣੇ ਦਰਬਾਰ ਵਿੱਚ ਮਾਣ ਨਾਲ ਆਪਣਾ ਖਜ਼ਾਨਾ ਸਭ ਨੂੰ ਦਿਖਾਇਆ। ਸੋਨੇ ਦੇ ਸਿੱਕਿਆਂ ਨਾਲ ਭਰੇ ਹੋਏ ਕਮਰੇ, ਅਨਮੋਲ ਰਤਨ ਤੇ ਢੇਰ ਸਾਰੀ ਸੰਪਤੀ ਸਭ ਦੇ ਸਾਹਮਣੇ ਰੱਖ ਦਿੱਤੀ। ਕੁਝ ਹੀ ਦਿਨਾਂ ਵਿੱਚ ਕੀ ਹੋਇਆ, ਪੜੋਸੀ ਰਾਜ ਨੇ ਹਮਲਾ ਕਰ ਦਿੱਤਾ ਤੇ ਉਹੀ ਖਜ਼ਾਨਾ ਲੁੱਟ ਕੇ ਲੈ ਗਏ। ਚਾਣਕਿਆ ਬੋਲੇ, ਧਨ ਜਿੰਨਾ ਗੁਪਤ ਰਹੇ ਓਨਾ ਹੀ ਸੁਰੱਖਿਅਤ ਹੁੰਦਾ ਹੈ। ਉਸ ਦਾ ਦਿਖਾਵਾ ਕਰਨਾ ਆਪਣੇ ਆਪ ਨੂੰ ਚੋਰਾਂ ਤੇ ਜਲਣ ਵਾਲਿਆਂ ਦੇ ਸਾਹਮਣੇ ਖੜ੍ਹਾ ਕਰਨਾ ਹੈ। ਫਿਰ ਉਹਨਾਂ ਨੇ ਚੇਲਿਆਂ ਤੋਂ ਪੁੱਛਿਆ, ਕੀ ਤੁਸੀਂ ਕਦੇ ਦੇਖਿਆ ਹੈ ਕਿ ਅਮੀਰ ਲੋਕ ਕਦੇ ਆਪਣੀ ਸੱਚੀ ਕਮਾਈ ਸਭ ਨੂੰ ਦੱਸਦੇ ਨੇ? ਬਿਲਕੁਲ ਨਹੀਂ, ਕਿਉਂਕਿ ਉਹ ਜਾਣਦੇ ਨੇ ਜਿੱਥੇ ਵੱਧ ਲੋਕਾਂ ਨੂੰ ਪਤਾ ਲੱਗ ਗਿਆ, ਉੱਥੇ ਲੋੜਾਂ, ਲੋਭ ਤੇ ਸੰਕਟ ਵੀ ਵੱਧ ਜਾਂਦੇ ਨੇ। ਜੇ ਕਿਸੇ ਨੂੰ ਪਤਾ ਲੱਗ ਜਾਵੇ ਕਿ ਤੁਸੀਂ ਵਧੀਆ ਕਮਾਈ ਕਰ ਰਹੇ ਹੋ, ਤਾਂ ਕੁਝ ਲੋਕ ਮਦਦ ਦੇ ਬਹਾਨੇ ਨੇੜੇ ਆਉਣਗੇ, ਕੁਝ ਤੁਹਾਨੂੰ ਨੀਵਾਂ ਦਿਖਾਉਣ ਦੇ ਮੌਕੇ ਲੱਭਣਗੇ ਤੇ ਕੁਝ ਤਾਂ ਸਿਰਫ ਇਸ ਲਈ ਵੈਰ ਕਰਨ ਲੱਗ ਜਾਣਗੇ ਕਿਉਂਕਿ ਤੁਹਾਡੇ ਕੋਲ ਉਹ ਹੈ ਜੋ ਉਹਨਾਂ ਕੋਲ ਨਹੀਂ ਹੈ। ਚਾਣਕਿਆ ਨੇ ਕਿਹਾ, ਧਨ ਦਾ ਸਭ ਤੋਂ ਵੱਡਾ ਰਖਵਾਲਾ ਉਸ ਦਾ ਲੁਕਿਆ ਹੋਣਾ ਹੈ, ਉਸ ਦਾ ਪਰਦਾ ਹੈ। ਜੇ ਸਭ ਨੂੰ ਤੁਹਾਡੇ ਧਨ ਦੀ ਜਾਣਕਾਰੀ ਹੋ ਗਈ ਤਾਂ ਲੋਕ ਤੁਹਾਡੇ ਮਨ ਦੀ ਸ਼ਾਂਤੀ ਵੀ ਖੋਹ ਲੈਣਗੇ। ਇਸ ਲਈ ਹਮੇਸ਼ਾ ਯਾਦ ਰੱਖੋ, ਆਪਣੀ ਕਮਾਈ ਨੂੰ ਲੁਕੋ ਕੇ ਰੱਖੋ ਤਾਂ ਜੋ ਮਨ ਵੀ ਸਥਿਰ ਤੇ ਬੇਚਿੰਤ ਰਹੇ, ਕਿਉਂਕਿ ਜੋ ਧਨ ਦਿਖਾਇਆ ਜਾਂਦਾ ਹੈ ਜਾਂ ਤਾਂ ਉਹ ਲੁੱਟ ਦਾ ਕਾਰਨ ਬਣਦਾ ਹੈ ਜਾਂ ਜਲਣ ਦਾ। ਤੀਜੀ ਗੱਲ, ਆਪਣੀ ਭਵਿੱਖ ਦੀ ਯੋਜਨਾ ਗੁਪਤ ਰੱਖੋ। ਚਾਣਕਿਆ ਨੇ ਕਿਹਾ, ਜਦੋਂ ਤੱਕ ਕੋਈ ਯੋਜਨਾ ਪੂਰੀ ਨਾ ਹੋ ਜਾਵੇ ਉਸ ਨੂੰ ਆਪਣੇ ਦਿਲ ਦੇ ਅੰਦਰ ਹੀ ਰਹਿਣ ਦਿਓ। ਜੋ ਲੋਕ ਆਪਣੇ ਹਰ ਕਦਮ ਦੀ ਘੋਸ਼ਣਾ ਪਹਿਲਾਂ ਕਰ ਦਿੰਦੇ ਨੇ, ਉਹ ਅਕਸਰ ਮੰਜ਼ਿਲ ਤੱਕ ਪਹੁੰਚਣ ਤੋਂ ਪਹਿਲਾਂ ਹੀ ਰਸਤਾ ਗੁਆ ਬੈਠਦੇ ਨੇ, ਭਟਕ ਜਾਂਦੇ ਨੇ। ਆਸ਼ਰਮ ਵਿੱਚ ਬੈਠੇ ਚੇਲਿਆਂ ਨੂੰ ਚਾਣਕਿਆ ਨੇ ਇੱਕ ਉਦਾਹਰਨ ਦਿੱਤੀ। ਉਹ ਕਹਿਣ ਲੱਗੇ ਕਿ ਇੱਕ ਵਾਰੀ ਦੀ ਗੱਲ ਹੈ, ਇੱਕ ਵਪਾਰੀ ਨੇ ਸੋਚਿਆ ਕਿ ਉਹ ਆਪਣੇ ਸ਼ਹਿਰ ਵਿੱਚ ਮਸਾਲਿਆਂ ਦੀ ਇੱਕ ਵੱਡੀ ਦੁਕਾਨ ਖੋਲ੍ਹੇਗਾ। ਉਸਨੇ ਆਪਣੇ ਸਾਰੇ ਰਿਸ਼ਤੇਦਾਰਾਂ, ਦੋਸਤਾਂ ਤੇ ਗੁਆਂਢੀਆਂ ਨੂੰ ਪਹਿਲਾਂ ਹੀ ਇਹ ਗੱਲ ਦੱਸ ਦਿੱਤੀ। ਅਗਲੇ ਹੀ ਹਫ਼ਤੇ ਉਹਨਾਂ ਵਿੱਚੋਂ ਹੀ ਇੱਕ ਚਲਾਕ ਆਦਮੀ ਨੇ ਉਸ ਦੀ ਗੱਲ ਸੁਣ ਕੇ ਉਸੇ ਥਾਂ ਤੇ ਉਸੇ ਤਰ੍ਹਾਂ ਦੀ ਦੁਕਾਨ ਖੋਲ੍ਹ ਲਈ ਤੇ ਬਾਜ਼ਾਰ ਉੱਤੇ ਕਬਜ਼ਾ ਕਰ ਲਿਆ। ਜਦੋਂ ਵਪਾਰੀ ਉੱਥੇ ਪਹੁੰਚਿਆ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਚਾਣਕਿਆ ਬੋਲੇ, ਹਰ ਵਿਚਾਰ ਇੱਕ ਬੀਜ ਹੁੰਦਾ। ਜੇ ਉਸ ਨੂੰ ਬੀਜਣ ਤੋਂ ਪਹਿਲਾਂ ਹੀ ਸਭ ਨੂੰ ਦੱਸ ਦਿਓਗੇ ਤਾਂ ਕੋਈ ਉਸ ਨੂੰ ਮਸਲ ਦੇਵੇਗਾ ਜਾਂ ਤੁਹਾਡੇ ਤੋਂ ਪਹਿਲਾਂ ਉਸ ਦਾ ਫਲ ਲੈ ਜਾਵੇਗਾ। ਯੋਜਨਾ ਦੀ ਅਸਲੀ ਸ਼ਕਤੀ ਉਸ ਦੀ ਚੁੱਪ ਵਿੱਚ ਹੁੰਦੀ ਹੈ। ਉਹਨਾਂ ਨੇ ਅੱਗੇ ਕਿਹਾ ਕਿ ਹਮੇਸ਼ਾ ਧਿਆਨ ਰੱਖੋ, ਤਿਆਰੀ ਦਾ ਸਮਾਂ ਦਿਖਾਉਣ ਦਾ ਨਹੀਂ ਹੁੰਦਾ, ਕੰਮ ਪੂਰਾ ਹੋਣ ਦੇ ਬਾਅਦ ਹੀ ਬੋਲਣਾ ਚਾਹੀਦਾ ਹੈ। ਜਦੋਂ ਤੱਕ ਸਫ਼ਰ ਚੱਲ ਰਿਹਾ ਹੋਵੇ ਉਦੋਂ ਤੱਕ ਚੁੱਪ ਰਹੋ। ਤੁਹਾਡਾ ਇਰਾਦਾ, ਤੁਹਾਡੀ ਦਿਸ਼ਾ ਤੇ ਤੁਹਾਡਾ ਅਗਲਾ ਕਦਮ, ਇਹ ਸਭ ਤੁਹਾਡੇ ਆਪਣੇ ਹੁੰਦੇ ਨੇ। ਇਹਨਾਂ ਨੂੰ ਸਭ ਦੇ ਸਾਹਮਣੇ ਲਿਆ ਕੇ ਤੁਸੀਂ ਬੇਵਜ੍ਹਾ ਦਾ ਬੋਝ ਤੇ ਆਲੋਚਨਾ ਆਪਣੇ ਸਿਰ ਲੈ ਲੈਂਦੇ ਹੋ। ਅੱਜ ਕੱਲ੍ਹ ਦੀ ਦੁਨੀਆ ਵਿੱਚ ਵੀ ਇਹੀ ਨੀਤੀ ਲਾਗੂ ਹੁੰਦੀ ਹੈ। ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ, ਕੋਈ ਯੋਜਨਾ ਮਨ ਵਿੱਚ ਹੈ, ਵਪਾਰ ਸ਼ੁਰੂ ਕਰਨਾ ਜਾਂ ਨੌਕਰੀ ਬਦਲਣੀ ਹੈ, ਉਦੋਂ ਤੱਕ ਕਿਸੇ ਨੂੰ ਨਾ ਦੱਸੋ ਜਦੋਂ ਤੱਕ ਉਹ ਕੰਮ ਪੂਰਾ ਨਾ ਹੋ ਜਾਵੇ, ਕਿਉਂਕਿ ਇਹ ਦੁਨੀਆ ਨਾ ਤਾਂ ਤੁਹਾਡੀ ਯੋਜਨਾ ਨੂੰ ਗੁਪਤ ਰੱਖੇਗੀ ਤੇ ਨਾ ਹੀ ਅਸਫਲਤਾ ਦੀ ਜ਼ਿੰਮੇਵਾਰੀ ਉਠਾਏਗੀ। ਚੌਥੀ ਗੱਲ, ਆਪਣੀਆਂ ਕਮਜ਼ੋਰੀਆਂ ਕਿਸੇ ਨੂੰ ਨਾ ਦੱਸੋ। ਚਾਣਕਿਆ ਨੇ ਗੰਭੀਰ ਸੁਰ ਵਿੱਚ ਕਿਹਾ, ਜਿਸ ਦਿਨ ਤੁਸੀਂ ਆਪਣੀ ਕਮਜ਼ੋਰੀ ਕਿਸੇ ਹੋਰ ਨੂੰ ਦੱਸ ਦਿੱਤੀ, ਉਸੇ ਦਿਨ ਤੁਸੀਂ ਹਾਰ ਦੀ ਪਹਿਲੀ ਪੌੜੀ ਚੜ੍ਹ ਲੈਂਦੇ ਹੋ। ਫਿਰ ਉਹਨਾਂ ਵਿੱਚੋਂ ਇੱਕ ਚੇਲੇ ਨੇ ਪੁੱਛਿਆ, ਗੁਰੂਦੇਵ, ਜੇਕਰ ਅਸੀਂ ਕਿਸੇ ਆਪਣੇ ਨੂੰ ਆਪਣੀ ਪੀੜਾ, ਆਪਣਾ ਦਰਦ, ਡਰ ਜਾਂ ਕਮਜ਼ੋਰੀ ਦੱਸ ਦਈਏ ਤਾਂ ਕੀ ਉਹ ਸਾਨੂੰ ਸਮਝੇਗਾ ਨਹੀਂ? ਚਾਣਕਿਆ ਮੁਸਕਰਾਏ ਤੇ ਬੋਲੇ, ਆਪਣੇ ਅਕਸਰ ਉਦੋਂ ਤੱਕ ਨਾਲ ਹੁੰਦੇ ਨੇ ਜਦੋਂ ਤੱਕ ਤੁਹਾਡੀ ਤਾਕਤ ਉਹਨਾਂ ਨੂੰ ਫਾਇਦਾ ਦਿੰਦੀ ਹੈ, ਪਰ ਜਿਵੇਂ ਹੀ ਤੁਹਾਡੀ ਕਮਜ਼ੋਰੀ ਸਾਹਮਣੇ ਆਉਂਦੀ ਹੈ, ਉਹੀ ਲੋਕ ਜਾਂ ਤਾਂ ਦੂਰ ਹੋ ਜਾਂਦੇ ਨੇ ਜਾਂ ਫਿਰ ਪਿੱਠ ਪਿੱਛੇ ਵਾਰ ਕਰਦੇ ਨੇ। ਉਹਨਾਂ ਨੇ ਇੱਕ ਕਹਾਣੀ ਸੁਣਾਈ। ਇੱਕ ਰਾਜਾ ਸੀ ਜੋ ਯੁੱਧ ਵਿੱਚ ਸਿਰਫ ਤੀਰਾਂ ਤੋਂ ਡਰਦਾ ਸੀ। ਉਹਨੇ ਆਪਣੇ ਸਭ ਤੋਂ ਨੇੜਲੇ ਸਾਥੀ ਨੂੰ ਕਿਹਾ ਕਿ ਜੇਕਰ ਯੁੱਧ ਵਿੱਚ ਤੀਰ ਚੱਲਣ ਲੱਗਣ ਤਾਂ ਮੈਨੂੰ ਪਿੱਛੇ ਕਰ ਦਵੀਂ, ਮੈਨੂੰ ਡਰ ਲੱਗਦਾ ਹੈ। ਤੇ ਕੁਝ ਸਮੇਂ ਬਾਅਦ ਉਹੀ ਸਾਥੀ ਦੁਸ਼ਮਣ ਨਾਲ ਮਿਲ ਗਿਆ ਤੇ ਯੁੱਧ ਵਿੱਚ ਸਭ ਤੋਂ ਪਹਿਲਾਂ ਤੀਰ ਉਸ ਰਾਜੇ ਵੱਲ ਹੀ ਚੱਲਿਆ, ਕਿਉਂਕਿ ਉਹਨੂੰ ਪਤਾ ਸੀ ਕਿੱਥੇ ਵਾਰ ਕਰਨਾ ਹੈ, ਤੇ ਉਹ ਰਾਜਾ ਬਿਨਾਂ ਲੜੇ ਹੀ ਧਰਾਸ਼ਾਈ ਹੋ ਗਿਆ। ਚਾਣਕਿਆ ਬੋਲੇ, ਕਮਜ਼ੋਰੀ ਉਦੋਂ ਤੱਕ ਤਾਕਤ ਹੈ ਜਦੋਂ ਤੱਕ ਸਿਰਫ ਤੁਹਾਨੂੰ ਪਤਾ ਹੈ। ਜਿਸ ਦਿਨ ਉਹ ਕਿਸੇ ਹੋਰ ਨੂੰ ਪਤਾ ਲੱਗ ਗਈ, ਉਹ ਤੁਹਾਡੇ ਵਿਰੁੱਧ ਸਭ ਤੋਂ ਤੇਜ਼ ਹਥਿਆਰ ਬਣ ਜਾਂਦੀ ਹੈ। ਉਹਨਾਂ ਨੇ ਚੰਦਰਗੁਪਤ ਵੱਲ ਦੇਖ ਕੇ ਕਿਹਾ, ਰਾਜਾ ਉਹੀ ਹੁੰਦਾ ਹੈ ਜੋ ਆਪਣੇ ਡਰ ਨੂੰ ਤਲਵਾਰ ਵਿੱਚ ਲੁਕਾ ਲੈਂਦਾ ਹੈ ਤੇ ਚਿਹਰੇ ਦੀ ਮੁਸਕਾਨ ਵਿੱਚ ਆਪਣੇ ਜ਼ਖਮਾਂ ਨੂੰ ਵੀ ਲੁਕੋ ਲੈਂਦਾ ਹੈ। ਇਸ ਲਈ ਯਾਦ ਰੱਖੋ, ਆਪਣੇ ਦਰਦ, ਆਪਣੀਆਂ ਤਕਲੀਫਾਂ, ਪੁਰਾਣੇ ਜ਼ਖਮ, ਇਹਨਾਂ ਨੂੰ ਆਪਣੇ ਅੰਦਰ ਹੀ ਰੱਖੋ, ਕਿਉਂਕਿ ਦੁਨੀਆ ਵਿੱਚ ਬਹੁਤ ਲੋਕ ਮਦਦ ਨਹੀਂ ਕਰਦੇ, ਸਗੋਂ ਹਾਰ ਦਾ ਤਮਾਸ਼ਾ ਦੇਖਣ ਲਈ ਖੜ੍ਹੇ ਰਹਿੰਦੇ ਨੇ। ਪੰਜਵੀਂ ਗੱਲ, ਆਪਣੇ ਕੀਤੇ ਦਾਨ ਦਾ ਢੰਡੋਰਾ ਨਾ ਪਿੱਟੋ। ਚਾਣਕਿਆ ਬੋਲੇ, ਜੋ ਦਾਨ ਜ਼ੁਬਾਨ ਨਾਲ ਬਿਆਨ ਕਰ ਦਿੱਤਾ ਜਾਵੇ ਉਹ ਪੁੰਨ ਨਹੀਂ, ਸਗੋਂ ਹੰਕਾਰ ਦਾ ਪ੍ਰਦਰਸ਼ਨ ਬਣ ਜਾਂਦਾ ਹੈ। ਆਸ਼ਰਮ ਵਿੱਚ ਬੈਠੇ ਚੇਲਿਆਂ ਨੇ ਪ੍ਰਸ਼ਨ ਕੀਤਾ, ਗੁਰੂਦੇਵ, ਜੇ ਅਸੀਂ ਕਿਸੇ ਗਰੀਬ ਦੀ ਮਦਦ ਕੀਤੀ, ਕਿਸੇ ਭੁੱਖੇ ਨੂੰ ਭੋਜਨ ਦਿੱਤਾ ਜਾਂ ਕਿਸੇ ਵਿਦਿਆਰਥੀ ਨੂੰ ਸਿੱਖਿਆ ਲਈ ਸਹਾਇਤਾ ਦਿੱਤੀ, ਤਾਂ ਕੀ ਇਹ ਦੱਸਣਾ ਗਲਤ ਹੈ? ਚਾਣਕਿਆ ਨੇ ਸ਼ਾਂਤ ਸੁਰ ਵਿੱਚ ਕਿਹਾ, ਜਦੋਂ ਤੁਸੀਂ ਦਾਨ ਕਰਦੇ ਹੋ ਤੇ ਫਿਰ ਉਸ ਦਾ ਪ੍ਰਚਾਰ ਕਰਦੇ ਹੋ ਤਾਂ ਉਹ ਮਦਦ ਨਹੀਂ ਰਹਿੰਦੀ, ਉਹ ਤੁਹਾਡੇ ਘਮੰਡ ਨੂੰ ਵਧਾਉਣ ਦਾ ਤਰੀਕਾ ਬਣ ਜਾਂਦੀ ਹੈ। ਉਹਨਾਂ ਨੇ ਕਿਹਾ, ਇੱਕ ਵਾਰ ਇੱਕ ਰਾਜੇ ਨੇ ਦਰਬਾਰ ਵਿੱਚ ਘੋਸ਼ਣਾ ਕੀਤੀ ਕਿ ਮੈਂ ਇਸ ਸਾਲ ਸੌ ਗਾਵਾਂ ਬ੍ਰਾਹਮਣਾਂ ਨੂੰ ਦਾਨ ਕੀਤੀਆਂ ਨੇ। ਲੋਕਾਂ ਨੇ ਤਾੜੀਆਂ ਵਜਾਈਆਂ। ਸਮਾਂ ਬੀਤਿਆ ਤੇ ਰਾਜਾ ਬਿਮਾਰ ਪੈ ਗਿਆ। ਕਈ ਦਿਨ ਉਹ ਮੰਜੇ ਉੱਪਰ ਪਿਆ ਰਿਹਾ। ਉਹ ਸੋਚਣ ਲੱਗਾ ਕਿ ਮੈਂ ਇੰਨਾ ਦਾਨ ਕੀਤਾ ਤੇ ਫਿਰ ਮੈਂ ਇੰਨਾ ਕਸ਼ਟ ਕਿਉਂ ਸਹਿ ਰਿਹਾ? ਫਿਰ ਉਸੇ ਰਾਤ ਉਸ ਨੂੰ ਸੁਪਨੇ ਵਿੱਚ ਇੱਕ ਬਜ਼ੁਰਗ ਬ੍ਰਾਹਮਣ ਮਿਲਿਆ ਤੇ ਬੋਲਿਆ, ਰਾਜਨ, ਤੁਸੀਂ ਜੋ ਦਿੱਤਾ ਉਹ ਪੁੰਨ ਨਹੀਂ ਬਣਿਆ, ਕਿਉਂਕਿ ਤੁਸੀਂ ਉਸ ਦਾ ਬਖਾਨ ਕਰ ਦਿੱਤਾ। ਦਾਨ ਉਦੋਂ ਹੀ ਫਲਦਾਇਕ ਹੁੰਦਾ ਜਦੋਂ ਉਹ ਲੁਕਿਆ ਰਹੇ। ਚਾਣਕਿਆ ਨੇ ਕਿਹਾ, ਸੱਜੇ ਹੱਥ ਨਾਲ ਦਿੱਤਾ ਦਾਨ ਜੇਕਰ ਖੱਬੇ ਹੱਥ ਨੂੰ ਵੀ ਪਤਾ ਲੱਗ ਜਾਵੇ ਤਾਂ ਵੀ ਉਹ ਥੋੜ੍ਹਾ ਰਹਿ ਜਾਂਦਾ ਹੈ। ਫਿਰ ਉਹਨਾਂ ਨੇ ਇੱਕ ਸੂਤਰ ਦੱਸਿਆ ਕਿ ਦਾਨ ਉਹ ਦੀਵਾ ਹੈ ਜੋ ਹਨੇਰੇ ਵਿੱਚ ਮਘਦਾ ਹੈ। ਉਸ ਨੂੰ ਕੋਈ ਵੇਖੇ ਜਾਂ ਨਾ ਵੇਖੇ, ਉਸ ਦਾ ਉਜਾਲਾ ਇੱਕ ਦਿਨ ਵਾਪਸ ਆਉਂਦਾ ਹੈ। ਇਸ ਲਈ ਜੇਕਰ ਤੁਸੀਂ ਸੱਚਮੁੱਚ ਕਿਸੇ ਦੀ ਮਦਦ ਕੀਤੀ ਹੈ ਤਾਂ ਉਸ ਨੂੰ ਦੁਨੀਆ ਨੂੰ ਦੱਸਣ ਦੀ ਲੋੜ ਨਹੀਂ ਹੈ। ਜੋ ਸੱਚੇ ਦਿਲ ਨਾਲ ਦਿੱਤਾ ਗਿਆ ਹੈ ਉਹ ਉੱਪਰ ਤੱਕ ਪਹੁੰਚਦਾ ਹੈ, ਬਾਕੀ ਸਭ ਸਿਰਫ ਦਿਖਾਵੇ ਦੀ ਗੱਲ ਹੈ। ਛੇਵੀਂ ਗੱਲ, ਆਪਣੀ ਬੇਇੱਜ਼ਤੀ ਤੇ ਹਾਰ ਦੀ ਕਹਾਣੀ ਕਦੇ ਕਿਸੇ ਨੂੰ ਨਾ ਸੁਣਾਓ। ਚਾਣਕਿਆ ਨੇ ਚੇਲਿਆਂ ਵੱਲ ਵੇਖਦਿਆਂ ਬੜੀ ਡੂੰਘੀ ਗੱਲ ਕਹੀ ਕਿ ਜੀਵਨ ਵਿੱਚ ਹਰ ਕੋਈ ਕਦੇ ਨਾ ਕਦੇ ਹਾਰਦਾ ਹੈ, ਬੇਇੱਜ਼ਤੀ ਸਹਿੰਦਾ ਹੈ, ਪਰ ਉਸ ਹਾਰ ਨੂੰ ਵਾਰ-ਵਾਰ ਦੁਹਰਾਉਣਾ ਆਪਣੇ ਹੀ ਜ਼ਖਮਾਂ ਨੂੰ ਉਖਾੜਨ ਵਰਗਾ ਹੈ। ਉਹਨਾਂ ਨੇ ਕਿਹਾ ਕਿ ਇੱਕ ਯੋਧੇ ਨੇ ਯੁੱਧ ਵਿੱਚ ਹਾਰ ਦਾ ਸਾਹਮਣਾ ਕੀਤਾ। ਫਿਰ ਉਹਨੇ ਹਰ ਪਿੰਡ, ਹਰ ਸ਼ਹਿਰ ਜਾ ਜਾ ਕੇ ਕਿਹਾ, ਮੈਂ ਹਾਰ ਗਿਆ, ਮੈਨੂੰ ਧੋਖਾ ਦਿੱਤਾ ਗਿਆ, ਮੇਰੇ ਨਾਲ ਧੱਕਾ ਹੋਇਆ। ਕੁਝ ਲੋਕਾਂ ਨੇ ਹਮਦਰਦੀ ਜਤਾਈ, ਪਰ ਜ਼ਿਆਦਾਤਰ ਦੁਨੀਆ ਨੇ ਉਹਨੂੰ ਹਾਸੇ ਦਾ ਵਿਸ਼ਾ ਬਣਾ ਲਿਆ। ਤੇ ਜਦੋਂ ਉਹ ਫਿਰ ਤੋਂ ਯੁੱਧ ਦੇ ਮੈਦਾਨ ਵਿੱਚ ਉਤਰਿਆ ਤਾਂ ਸਭ ਪਹਿਲਾਂ ਤੋਂ ਹੀ ਉਹਦੀ ਹਾਰ ਦੇਖਣ ਦਾ ਇੰਤਜ਼ਾਰ ਕਰਨ ਲੱਗੇ। ਚਾਣਕਿਆ ਨੇ ਕਿਹਾ ਕਿ ਜੇਕਰ ਤੁਸੀਂ ਕਦੇ ਬੇਇੱਜ਼ਤੀ ਸਹਿਣ ਕੀਤੀ ਹੈ ਤਾਂ ਉਸ ਨੂੰ ਆਪਣੀ ਤਾਕਤ ਵਿੱਚ ਬਦਲੋ। ਸਿੱਖ ਲਓ, ਪਰ ਉਸ ਨੂੰ ਧੂੜ ਵਾਂਗ ਨਾ ਉਡਾਓ। ਦੁਨੀਆ ਚਲਾਕ ਹੈ, ਉਹ ਤੁਹਾਡੇ ਦੁੱਖਾਂ ਉੱਪਰ ਨਹੀਂ ਰੋਵੇਗੀ, ਸਗੋਂ ਉਹਨਾਂ ਨੂੰ ਯਾਦ ਰੱਖੇਗੀ। ਚਾਣਕਿਆ ਨੇ ਕਿਹਾ, ਬੇਇੱਜ਼ਤੀ ਨੂੰ ਯਾਦ ਨਾ ਕਰੋ, ਉਸ ਨੂੰ ਆਪਣੇ ਅੰਦਰ ਸ਼ਕਤੀ ਵਿੱਚ ਬਦਲੋ। ਜਦੋਂ ਤੁਸੀਂ ਆਪਣੇ ਦੁੱਖ ਸਾਰਿਆਂ ਦੇ ਸਾਹਮਣੇ ਲਿਆਉਂਦੇ ਹੋ ਤਾਂ ਉਹ ਲੋਕ ਜੋ ਪਹਿਲਾਂ ਹੀ ਤੁਹਾਡੇ ਤੋਂ ਸੜਦੇ ਨੇ, ਉਹ ਉਸੇ ਨੂੰ ਤੁਹਾਡੇ ਖਿਲਾਫ ਵਰਤਦੇ ਨੇ। ਤੇ ਯਾਦ ਰੱਖੋ, ਦੁਨੀਆ ਉਦੋਂ ਹੀ ਵਿਸ਼ਵਾਸ ਕਰਦੀ ਹੈ ਜਦੋਂ ਤੁਸੀਂ ਆਪਣੀ ਤਾਕਤ ਦਿਖਾਈ ਹੋਵੇ, ਨਾ ਕਿ ਉਦੋਂ ਜਦੋਂ ਤੁਸੀਂ ਆਪਣੇ ਟੁੱਟਣ ਦੀਆਂ ਕਹਾਣੀਆਂ ਸੁਣਾਉਂਦੇ ਹੋ। ਇਸ ਲਈ ਜੇ ਕਦੇ ਹਾਰੋ ਤਾਂ ਦੁਨੀਆ ਨੂੰ ਨਾ ਕਹੋ ਮੈਂ ਹਾਰ ਗਿਆ, ਖੁਦ ਨੂੰ ਕਹੋ ਕਿ ਹੁਣ ਹੋਰ ਮਜ਼ਬੂਤੀ ਨਾਲ ਖੜ੍ਹਾ ਹੋਣਾ ਹੈ। ਸੱਚਾ ਜੇਤੂ ਉਹੀ ਹੁੰਦਾ ਹੈ ਜੋ ਡਿੱਗ ਕੇ ਵੀ ਬਿਨਾਂ ਕੁਝ ਕਹੇ ਮੁੜ ਖੜ੍ਹਾ ਹੋ ਜਾਂਦਾ ਹੈ ਤੇ ਆਪਣੀ ਚੁੱਪ ਨਾਲ ਸਭ ਨੂੰ ਹੈਰਾਨ ਕਰ ਦਿੰਦਾ। ਸੱਤਵੀਂ ਗੱਲ, ਆਪਣੀਆਂ ਭਾਵਨਾਵਾਂ ਜਿਵੇਂ ਕ੍ਰੋਧ, ਮੋਹ ਜਾਂ ਪੀੜਾ ਕਦੇ ਵੀ ਕਿਸੇ ਦੇ ਸਾਹਮਣੇ ਨਾ ਖੋਲ੍ਹੋ। ਚਾਣਕਿਆ ਨੇ ਸਭ ਚੇਲਿਆਂ ਵੱਲ ਦੇਖਿਆ ਤੇ ਗੰਭੀਰ ਸੁਰ ਵਿੱਚ ਬੋਲੇ, ਮਨੁੱਖ ਦਾ ਸਭ ਤੋਂ ਵੱਡਾ ਰਹੱਸ ਉਸ ਦਾ ਮਨ ਹੁੰਦਾ ਹੈ ਤੇ ਜੋ ਹਰ ਕਿਸੇ ਦੇ ਸਾਹਮਣੇ ਆਪਣਾ ਮਨ ਖੋਲ੍ਹ ਦਿੰਦਾ ਹੈ ਉਹ ਸਭ ਤੋਂ ਪਹਿਲਾਂ ਟੁੱਟਦਾ ਹੈ। ਉਹਨਾਂ ਨੇ ਕਿਹਾ, ਜਦੋਂ ਤੁਸੀਂ ਰੋਂਦੇ ਹੋ, ਕ੍ਰੋਧ ਕਰਦੇ ਹੋ ਜਾਂ ਮੋਹ ਵਿੱਚ ਹੁੰਦੇ ਹੋ ਤੇ ਇਹਨਾਂ ਨੂੰ ਹੋਰਾਂ ਨਾਲ ਸਾਂਝਾ ਕਰਦੇ ਹੋ ਤਾਂ ਲੋਕ ਹਮਦਰਦੀ ਨਹੀਂ ਜਤਾਉਂਦੇ, ਸਗੋਂ ਉਹ ਹਿਸਾਬ ਕਰਦੇ ਨੇ। ਉਹ ਸੋਚਦੇ ਨੇ ਕਿ ਤੁਹਾਡੀ ਕਮਜ਼ੋਰੀ ਕਿੱਥੇ ਹੈ ਤੇ ਤੁਹਾਨੂੰ ਉੱਥੋਂ ਕਿਵੇਂ ਤੋੜਿਆ ਜਾ ਸਕਦਾ। ਜੇਕਰ ਤੁਸੀਂ ਕਿਸੇ ਨੂੰ ਕਿਹਾ ਕਿ ਤੁਸੀਂ ਕਿਸ ਨਾਲ ਨਾਰਾਜ਼ ਹੋ ਤਾਂ ਉਹ ਗੱਲ ਤੁਹਾਡੇ ਦੁਸ਼ਮਣਾਂ ਤੱਕ ਪਹੁੰਚ ਸਕਦੀ ਹੈ।
ਜੇ ਤੁਸੀਂ ਕਿਸੇ ਨੂੰ ਦੱਸਿਆ ਕਿ ਤੁਹਾਨੂੰ ਕਿਸ ਨਾਲ ਮੋਹ ਹੈ, ਤਾਂ ਉਹੀ ਲੋਕ ਉਸ ਮੋਹ ਨੂੰ ਤੋੜਨ ਦੀ ਕੋਸ਼ਿਸ਼ ਕਰਨਗੇ, ਤੇ ਜੇਕਰ ਤੁਸੀਂ ਆਪਣੀ ਪੀੜਾ ਜ਼ਾਹਰ ਕੀਤੀ ਤਾਂ ਲੋਕ ਉਸ ਦਾ ਹੱਲ ਨਹੀਂ, ਸਗੋਂ ਉਸ ਦਾ ਲਾਭ ਸੋਚਣਗੇ। ਚਾਣਕਿਆ ਨੇ ਸਮਝਾਇਆ ਕਿ ਭਾਵਨਾਵਾਂ ਵੀ ਉਸੇ ਤਰ੍ਹਾਂ ਹੁੰਦੀਆਂ ਨੇ ਜਿਵੇਂ ਧਨ, ਜੋ ਸਭ ਦੇ ਸਾਹਮਣੇ ਆ ਜਾਵੇ ਤਾਂ ਉਸ ਦਾ ਮੁੱਲ ਘਟ ਜਾਂਦਾ ਹੈ, ਪਰ ਜੋ ਅੰਦਰ ਸੰਭਾਲ ਲਿਆ ਜਾਵੇ ਉਹੀ ਤਾਕਤ ਬਣਦੀ ਹੈ। ਉਹਨਾਂ ਨੇ ਚੰਦਰਗੁਪਤ ਨੂੰ ਕਿਹਾ, ਰਾਜਾ ਉਹੀ ਹੁੰਦਾ ਜੋ ਅੰਦਰੋਂ ਅੱਗ ਵਾਂਗ ਸੜੇ ਪਰ ਬਾਹਰੋਂ ਠੰਡੀ ਛਾਂ ਵਾਂਗ ਦਿਸੇ। ਜਿਹਨੂੰ ਦੁਨੀਆ ਨਾ ਸਮਝ ਸਕੇ ਉਹੀ ਸਭ ਤੋਂ ਮਜ਼ਬੂਤ ਹੁੰਦਾ ਹੈ। ਆਪਣੇ ਮਨ ਦੀ ਗੱਲ ਸਿਰਫ ਉਸੇ ਨਾਲ ਕਰੋ ਜੋ ਅਸਲ ਵਿੱਚ ਨਿਸ਼ਕਾਮ ਹੋਵੇ। ਬਾਕੀ ਸਭ ਦੇ ਸਾਹਮਣੇ ਕੇਵਲ ਮੁਸਕਰਾਓ ਤੇ ਚੁੱਪ ਰਹੋ। ਚੰਦਰਗੁਪਤ ਸਿਰ ਝੁਕਾ ਕੇ ਬੋਲਿਆ, ਗੁਰੂਦੇਵ, ਮੈਂ ਸਮਝ ਗਿਆ ਵਾਂ। ਹਰ ਰਿਸ਼ਤੇ ਵਿੱਚ ਭਾਵੇਂ ਪ੍ਰੇਮ ਹੋਵੇ, ਪਰ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਗੁਪਤ ਰੱਖਣਾ ਹੀ ਬੁੱਧੀਮਾਨੀ ਹੈ। ਚਾਣਕਿਆ ਬੋਲੇ, ਇਹ ਨੀਤੀਆਂ ਜੀਵਨ ਦਾ ਸਭ ਤੋਂ ਵੱਡਾ ਕਵਚ ਹੈ। ਇਹਨਾਂ ਦੇ ਹੁੰਦਿਆਂ ਫਿਰ ਕੋਈ ਵੀ ਤੁਹਾਨੂੰ ਤੋੜ ਨਹੀਂ ਸਕੇਗਾ, ਚਾਹੇ ਕੋਈ ਕਿੰਨਾ ਵੀ ਖਾਸ ਕਿਉਂ ਨਾ ਹੋਵੇ। ਇਹ ਸੱਤ ਗੱਲਾਂ ਸਿਰਫ ਆਪਣੇ ਤੱਕ ਹੀ ਸੀਮਤ ਰੱਖੋ। ਸੋ ਦੋਸਤੋ, ਇਹ ਕਹਾਣੀ ਸਾਨੂੰ ਇੱਕ ਗਹਿਰੀ ਸਿੱਖਿਆ ਦਿੰਦੀ ਹੈ। ਜੀਵਨ ਵਿੱਚ ਕੁਝ ਗੱਲਾਂ ਸਦਾ ਆਪਣੇ ਅੰਦਰ ਹੀ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ। ਘਰ ਦੀਆਂ ਦਰਾਰਾਂ, ਆਪਣੀ ਕਮਾਈ, ਭਵਿੱਖ ਦੀਆਂ ਯੋਜਨਾਵਾਂ, ਆਪਣੀਆਂ ਕਮਜ਼ੋਰੀਆਂ, ਕੀਤਾ ਦਾਨ, ਆਪਣੀਆਂ ਹਾਰਾਂ ਤੇ ਆਪਣੀਆਂ ਭਾਵਨਾਵਾਂ। ਇਹ ਉਹ ਸੱਤ ਗੱਲਾਂ ਨੇ ਜਿਹੜੀਆਂ ਜਦੋਂ ਬਾਹਰ ਨਿਕਲਦੀਆਂ ਤਾਂ ਮਨੁੱਖ ਨੂੰ ਤਾਕਤ ਨਹੀਂ ਦਿੰਦੀਆਂ, ਸਗੋਂ ਉਸ ਦੀ ਢਾਲ ਤੋੜ ਦਿੰਦੀਆਂ ਨੇ। ਦੁਨੀਆ ਹਮੇਸ਼ਾ ਤੁਹਾਡੇ ਦਿਲ ਦੀਆਂ ਉਹਨਾਂ ਗੱਲਾਂ ਨੂੰ ਤੋੜਨ ਲਈ ਵਰਤੇਗੀ ਜੋ ਤੁਸੀਂ ਆਪਣੇ ਆਪ ਖੋਲ੍ਹ ਕੇ ਰੱਖ ਦਿੰਦੇ ਹੋ। ਇਸ ਲਈ ਸਮਝਦਾਰ ਉਹੀ ਹੁੰਦਾ ਜੋ ਆਪਣੇ ਮਨ ਦੇ ਭੇਤਾਂ ਨੂੰ ਤਿਜੋਰੀ ਵਾਂਗ ਸੰਭਾਲ ਕੇ ਰੱਖੇ। ਸਿੱਖਿਆ ਇਹ ਹੈ ਕਿ ਚੁੱਪ ਹੀ ਸਭ ਤੋਂ ਵੱਡਾ ਕਵਚ ਹੈ। ਜਦੋਂ ਤੱਕ ਅਸੀਂ ਆਪਣੇ ਰਾਜ਼ ਲੁਕਾ ਕੇ ਰੱਖਦੇ ਹਾਂ, ਉਦੋਂ ਤੱਕ ਕੋਈ ਸਾਨੂੰ ਅੰਦਰੋਂ ਨਹੀਂ ਤੋੜ ਸਕਦਾ। ਰਿਸ਼ਤਿਆਂ ਦੀ ਮਿਠਾਸ ਵੀ ਉਦੋਂ ਤੱਕ ਕਾਇਮ ਰਹਿੰਦੀ ਹੈ ਜਦੋਂ ਤੱਕ ਅਸੀਂ ਆਪਣੀ ਨਿੱਜੀ ਜ਼ਿੰਦਗੀ ਦਾ ਪਰਦਾ ਹੋਰਾਂ ਸਾਹਮਣੇ ਨਹੀਂ ਖੋਲ੍ਹਦੇ। ਸੋ ਦੋਸਤੋ, ਹਮੇਸ਼ਾ ਯਾਦ ਰੱਖੋ, ਜ਼ਿੰਦਗੀ ਵਿੱਚ ਬਹੁਤ ਕੁਝ ਬੋਲਣਾ ਜ਼ਰੂਰੀ ਨਹੀਂ ਹੁੰਦਾ। ਕਈ ਵਾਰੀ ਚੁੱਪ ਰਹਿ ਕੇ ਹੀ ਸਭ ਤੋਂ ਵੱਡੀ ਜਿੱਤ ਹਾਸਲ ਕੀਤੀ ਜਾ ਸਕਦੀ ਹੈ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਬਹੁਤ ਬਹੁਤ ਸ਼ੁਕਰੀਆ।